ਇਹ ਜੋ ਤੁਸੀਂ ਸਕਰੀਨ ਤੇ ਫੋਟੋ ਦੇਖ ਰਹੇ ਹੋ, ਇਹ ਫੋਟੋ ਸਾਨੂੰ ਜਰਮਨ ਤੋਂ ਮਿਲੀ ਹੈ। ਇਹ ਆਪਣਾ ਪੰਜਾਬੀ ਭਰਾ ਜੋ ਕਿ ਸੜਕਾਂ ਤੇ ਰੁਲ ਰਿਹਾ ਹੈ ਤੇ ਆਪਣੇ ਆਪ ਨੂੰ ਇਹ ਓਂਕਾਰ ਸਿੰਘ ਦੱਸ ਰਿਹਾ ਹੈ। ਇਹਦੀ ਜਾਣਕਾਰੀ ਸਾਨੂੰ ਪਾਕਿਸਤਾਨੀ ਵੀਰ ਨੇ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਇਹਦੀਆਂ ਫੋਟੋਆਂ ਸੈਂਡ ਕੀਤੀਆਂ ਹਨ ਤੇ ਕੁਝ ਵੀਡੀਓ ਸੈਂਡ ਕੀਤੀਆਂ ਹਨ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਦੀ ਵੀਡੀਓ।
ਓਂਕਾਰ ਸਿੰਘ ਨਾਂ ਆ ਮੇਰਾ, ਪਿੰਡ ਸਜਾਵਲਪੁਰ, SBS ਨਗਰ, ਨਵਾਂਸ਼ਹਿਰ।
ਤੇਰਾ ਭਰਾ ਕਿੱਥੇ ਰਹਿੰਦਾ?
ਨਾਲ ਸਪੇਨ 'ਚ।
ਉਹਦਾ ਕੀ ਨਾਂ?
ਵਰਿੰਦਰ ਸਿੰਘ।
ਮਾਮਾ ਕਿੱਥੇ ਰਹਿੰਦਾ ਏ?
ਮਾਮਾ ਇੱਥੇ ਡੇਰਾ 'ਚ।
ਮਾਮੇ ਦਾ ਨਾਮ ਵੀ ਬੋਲ ਦੇ ਵਿੱਚ।
ਸੁਰਿੰਦਰ ਗਿੱਲ।
ਚਲੋ।
ਜੀ, ਇਹ ਆਪਣੇ ਆਪ ਨੂੰ ਓਂਕਾਰ ਸਿੰਘ ਦੱਸ ਰਿਹਾ ਹੈ ਤੇ ਦੱਸ ਰਿਹਾ ਕਿ ਮੈਂ ਨਵਾਂ ਸ਼ਹਿਰ ਤੋਂ ਹਾਂ ਤੇ ਦੱਸ ਰਿਹਾ ਕਿ ਇਹਦਾ ਆਪਣਾ ਸਕਾ ਭਰਾ ਜੋ ਕਿ ਸਪੇਨ ਦੇ ਵਿੱਚ ਰਹਿੰਦਾ ਹੈ ਤੇ ਇਹਦਾ ਖੁਦ ਦਾ ਮਾਮਾ ਜੋ ਕਿ ਖੁਦ ਉਹ ਵੀ ਜਰਮਨ ਦੇ ਵਿੱਚ ਹੀ ਰਹਿੰਦੇ ਹਨ। ਇਸ ਵੀਡੀਓ ਨੂੰ ਇੰਨਾ ਦੱਬ ਕੇ ਸ਼ੇਅਰ ਕਰੋ ਤਾਂ ਕਿ ਇਹ ਵੀਰ ਆਪਣੀ ਫੈਮਿਲੀ ਨੂੰ ਮਿਲ ਸਕੇ। ਤੇ ਆਓ ਅਸੀਂ ਫਿਰ ਸੁਣਾਉਂਦੇ ਹਾਂ ਤੁਹਾਨੂੰ ਉਸ ਪਾਕਿਸਤਾਨੀ ਵੀਰ ਦੇ ਨਾਲ ਜੋ ਸਾਡੀ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਸਾਨੂੰ ਇਹਦੀ ਜਾਣਕਾਰੀ ਦਿੱਤੀ ਹੈ। ਹਾਂਜੀ ਭਾਜੀ, ਤੁਸੀਂ ਇੱਕ ਸਾਨੂੰ ਫੋਟੋ ਭੇਜੀ ਆ ਤੇ ਨਾਲ ਵੀਡੀਓ ਭੇਜੀ ਹੈ, ਤੁਸੀਂ ਇਹਦੇ ਬਾਰੇ ਸਾਨੂੰ ਕੋਈ ਡਿਟੇਲ ਵਿੱਚ ਦੱਸ ਸਕਦੇ ਹੋ ਜੀ?
ਹਾਂਜੀ ਭੈਣ, ਮੈਂ ਕੰਮ ਤੇ ਜਾਂਦਾ ਡੇਲੀ, ਉੱਥੋਂ ਨਾ ਸਟਾਪ ਤੋਂ ਮੈਂ ਚੜ੍ਹਨਾ ਇਹ ਬੰਦਾ ਉੱਥੇ ਪਿਆ ਹੁੰਦਾ ਕਦੀ ਉਹ ਮਸਲ ਰੋਡ ਪੂਰਾ ਟ੍ਰੇਨ ਤੋਂ ਮੈਂ ਜੋ ਬਹਿ ਕੇ ਨਾ ਕਦੀ ਮਸਲੋ 1 ਕਿਲੋਮੀਟਰ 2 ਕਿਲੋਮੀਟਰ ਦੇ ਅੰਦਰ ਅੰਦਰ ਕਦੀ ਕਿਸੇ ਦੁਕਾਨ ਤੇ ਕਦੀ ਕਿਸੇ ਦੁਕਾਨ ਤੇ।
ਜੀ। ਜੀ ਜੀ।
ਇਹ ਬੰਦੇ ਨੂੰ ਮੈਂ 8-9 ਮਹੀਨੇ ਤੋਂ ਦੇਖ ਰਿਹਾ।
ਜੀ ਜੀ।
ਤੇ ਫਿਰ 15 ਕੁ ਦਿਨ ਪਹਿਲੇ ਮੈਂ ਜੁਮਾ ਪੜ੍ਹਨ ਉੱਥੇ ਗਿਆ।
ਅੱਛਾ ਜੀ।
ਜੁਮਾ ਪੜ੍ਹ ਕੇ ਨਿਕਲਿਆ ਤੇ ਜਿਸ ਸਟਾਪ ਤੋਂ ਮੈਂ ਚੜ੍ਹਨਾ ਸੀ ਨਾ,
ਜੀ,
ਇਹ ਲਾਗੇ ਉੱਥੇ ਬੈਂਚ ਤੇ ਬੈਠਾ ਸੀ।
ਜੀ।
ਤੇ ਮੈਂ ਇਹਨੂੰ ਪੁੱਛਿਆ ਇਸ ਬੰਦੇ ਨੂੰ, ਮੈਂ ਵੀ ਤੂੰ ਕਿੱਥੋਂ ਦਾ ਹੈ?
ਜੀ।
ਪਾਕਿਸਤਾਨ ਦਾ, ਇੰਡੀਆ ਦਾ? ਉਹਨੇ ਕਿਹਾ ਮੈਂ ਇੰਡੀਆ ਦਾ।
ਅੱਛਾ ਜੀ।
ਤੇ ਮੈਂ ਵੀ ਤੈਨੂੰ ਕੋਈ ਪ੍ਰੋਬਲਮ ਜ਼ਿਹਨੀ ਤੌਰ ਤੇ ਕੀ ਮਸਲਾ ਵਾ, ਤੁਸੀਂ ਐਵੇਂ ਮਸਲਾ ਕੱਪੜੇ ਪਾਟੇ ਜੇ ਉਹ? ਕਹਿੰਦਾ ਜੀ ਮੈਂ ਸਪੇਨ ਆਪਣੇ ਭਰਾ ਨੂੰ ਸੱਦਿਆ।
ਅੱਛਾ ਜੀ।
ਉਹਨੂੰ ਸੈੱਟ ਕੀਤਾ ਉੱਥੇ।
ਹਾਂਜੀ।
ਫਿਰ ਮੈਂ ਅੱਗੋਂ ਸਵਾਲ ਮੈਨੂੰ ਪੁੱਛਦਾ ਰਿਹਾ, ਮੈਂ ਤੇਰਾ ਹੋਰ ਕੋਈ ਰਿਸ਼ਤੇਦਾਰ ਇੱਥੇ?
ਅੱਛਾ ਜੀ।
ਉਹਨੇ ਕਿਹਾ ਇੱਕ ਭਰਾ ਮੇਰਾ ਸਪੇਨ ਆ, ਮਾਮਾ ਮੇਰਾ ਜਰਮਨੀ ਰਹਿੰਦਾ ਵਾ।
ਹੂੰ ਹੂੰ।
ਤੇ ਮੈਂ ਕਿਹਾ ਵੀ ਤੇਰਾ ਕੋਈ ਅੱਗਾ ਪਿੱਛਾ? ਉਹਨੇ ਕਿਹਾ ਮੈਂ ਨਵਾਂ ਨਵਾਂ ਸ਼ਹਿਰ ਹੀ ਹੈ ਮੇਰੇ ਖਿਆਲ ਇੰਡੀਆ ਦਾ ਜਾਂ ਨਵਾਂ ਪਿੰਡ ਹੀ ਐਵੇਂ ਦਾ ਉਹਨੇ ਕੋਈ ਜ਼ਿਕਰ ਕੀਤਾ। ਤੇ ਇਵੇਂ ਗੱਲਾਂ ਬਾਤਾਂ ਉਹਦੇ ਨਾਲ ਮੈਂ ਕਰਦਾ ਰਿਹਾ। ਕਹਿੰਦਾ ਮੇਰੀ ਮਾਂ ਪਿੱਛੇ ਰੋਂਦੀ ਆ ਤੇ ਪਾਸਪੋਰਟ ਮੇਰੇ ਮਾਮੇ ਕੋਲ ਆ ਤੇ ਮੈਂ ਭੁੱਲ ਜਾਂਦਾ ਹੁਣ।
ਅੱਛਾ ਜੀ।
ਉਹ ਮੈਨੂੰ ਲੱਭਦੇ ਫਿਰਦੇ ਨੇ।
ਠੀਕ ਹੈ।
ਮੈਨੂੰ ਪਤਾ ਨਹੀਂ, ਉਹਨੇ ਕਿਹਾ ਲੱਭਦੇ ਫਿਰਦੇ, ਮੈਂ ਭੁੱਲ ਜਾਂਦਾ ਵਾਂ, ਮੈਨੂੰ ਹੁਣ ਕੋਈ ਸਮਝ ਨਹੀਂ ਆਉਂਦੀ ਮੈਂ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ, ਤੇ ਮੈਂ ਇੱਥੇ ਰੁਲ ਚੱਲਿਆ, ਇੰਨਾ ਚਿਰ ਹੋ ਗਿਆ। ਇਹ ਮੇਰੀ ਉਹਦੇ ਨਾਲ ਗੱਲਬਾਤ ਹੋਈ ਹੈ। ਮੈਂ ਉਹਨੂੰ ਕਿਹਾ ਵੀ ਇੱਕ ਭਾ ਜੀ ਮੈਂ ਵੀਡੀਓ ਵੇਖਣਾ ਉਹਨਾਂ TikTok ਤੇ ਨਾ ਸਪੇਨ ਤੋਂ।
ਜੀ ਜੀ।
ਤੇ ਜੇ ਮੈਂ ਤੂੰ ਕਵੇਂ ਤੇ ਉਹ ਆਪਾਂ ਉਹਨੂੰ ਕਹਿ ਕੇ ਵੇਖੀਏ।
ਜੀ ਜੀ।
ਉਹਨੇ ਕਿਹਾ ਜੀ ਤੁਸੀਂ ਪੁੱਛ ਕੇ ਵੇਖ ਲਓ।
ਜੀ।
ਫਿਰ ਮੈਂ ਭਾਈ ਹੁਣਾਂ ਦਾ ਨੰਬਰ, ਇਹ ਆਪਣਾ ਬੋਲਦੇ ਹੁੰਦੇ ਨੇ TikTok ਤੇ, ਉੱਥੋਂ ਮੈਂ ਇਹਨਾਂ ਦਾ ਨੰਬਰ ਲਿਆ ਭਾਜੀ ਦਾ।
ਅੱਛਾ, ਅੱਛਾ ਜੀ।
ਇਹਨਾਂ ਨਾਲ ਮੈਂ ਗੱਲ ਕੀਤੀ, ਇਹਨਾਂ ਨੂੰ ਮੈਂ ਫੋਟੋ ਭੇਜਿਆ, ਇਹਨਾਂ ਕਿਹਾ ਵੀ ਅਸੀਂ ਇਹਦੀ ਜ਼ਰੂਰ ਹੈਲਪ ਕਰਾਂਗੇ ਤੇ ਤੁਸੀਂ ਇਹਦਾ ਫੋਟੋ ਉੱਧਰ ਸਹੀ ਨਹੀਂ ਸੀ, ਤੁਸੀਂ ਦੁਬਾਰਾ ਫੋਟੋ।
ਹੂੰ ਹੂੰ।
ਉਹ ਫਿਰ ਮੈਂ ਦੁਬਾਰਾ ਉੱਥੇ ਜਾਂਦਾ ਰਿਹਾ। ਇੱਕ ਦਿਨ ਇਹ ਹੋਸ਼ ਵਿੱਚ ਨਹੀਂ ਸੀ ਨਾ, ਪੈਂਟ ਵੀ ਉਤਰੀ ਸੀ ਤੇ ਨਹੀਂ ਸੀ, ਇਹ ਪਿਆ ਸੀ ਬੇਹੋਸ਼।
ਜੀ।
ਫਿਰ ਮੈਂ ਚਲਾ ਗਿਆ। ਫਿਰ ਮੈਂ ਇੱਕ ਦਿਨ ਗਿਆ ਸੁਬਾਹ ਸੁਬਾਹ ਤੇ ਉਦੋਂ ਥੋੜਾ ਹੋਸ਼ ਵਿੱਚ ਸੀ।
ਅੱਛਾ ਜੀ।
ਤੇ ਇਹਨੂੰ ਮੈਂ ਕਿਹਾ ਵੀ ਮੈਂ ਤੇਰਾ ਫੋਟੋ, ਮੈਂ ਭਾ ਨਾਲ ਗੱਲ ਕੀਤੀ, ਫੋਟੋ ਤੇਰਾ ਭੇਜਣਾ ਮੈਂ। ਉਹਨੇ ਕਿਹਾ ਲੈ ਲਾ।
ਹਾਂਜੀ।
ਉਹ ਫਿਰ ਵੀਡੀਓ ਇੱਕ ਬਣਾਈ, ਵੀਡੀਓ ਵਿੱਚ ਉਹਨੇ ਆਪਣੇ ਭਰਾ ਦਾ ਵੀ ਨਾਂ ਦੱਸਿਆ, ਆਪਣਾ ਵੀ ਦੱਸਿਆ।
ਠੀਕ ਹੈ ਜੀ।
ਤੇ ਸ਼ਾਇਦ ਮਾਮੇ ਦਾ ਵੀ ਦੱਸਿਆ ਤੇ ਉਹ ਆਪਣੇ ਪਿੰਡ ਦਾ ਵੀ ਦੱਸਿਆ। ਉਹ ਵੀਡੀਓ ਮੈਂ ਭਾ ਨੂੰ ਸੈਂਡ ਕੀਤੀ ਸੀ। ਹਾਂਜੀ।
ਤੁਸੀਂ ਜਰਮਨ ਤੋਂ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਜੀ ਤੇ ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਮੇਰਾ ਨਾਮ ਤਾਰਕ ਜਵੇਦ ਆ, ਮੈਂ ਪਾਕਿਸਤਾਨ ਤੋਂ।
ਜੀ। ਜੀ ਜੀ।
ਤੇ ਜਰਮਨੀ ਡੂਜ਼ਲਡੋਰਫ।
ਅੱਛਾ ਜੀ। ਤੇ ਜਦੋਂ ਤੁਸੀਂ ਕੰਮ ਤੇ ਜਾਂਦੇ ਹੋ ਤੇ ਤੁਹਾਨੂੰ ਰਸਤੇ ਵਿੱਚ ਮਤਲਬ ਇਹ ਜਿਹੜੇ ਤੁਸੀਂ ਸਾਨੂੰ ਫੋਟੋ ਭੇਜੀ ਹੈ, ਇਹ ਭਾਈ ਹੁਣੀ ਤੁਹਾਨੂੰ ਹਮੇਸ਼ਾ ਹੀ ਦਿਖਦੇ ਨੇ ਉੱਥੇ ਹੀ?
ਜਰਮਨੀ ਹਾਂਜੀ, 7-8 ਮਹੀਨੇ ਤੋਂ ਮੈਂ ਉੱਥੇ ਦੇਖ ਰਿਹਾ।
ਅੱਛਾ ਜੀ। ਤੇ 7-8 ਮਹੀਨਿਆਂ ਤੋਂ ਮਤਲਬ ਕਿ ਉੱਥੇ ਹੀ ਰਹਿੰਦੇ ਆ ਤੇ ਕਿਸੇ ਨੇ ਦੇਖਿਆ ਨਹੀਂ ਹੈਗਾ ਕਿ ਪੁੱਛਿਆ ਵੀ ਨਹੀਂ ਕਦੀ ਕਿਸੇ ਨੇ ਕਿ ਵੀ ਕੌਣ ਨੇ, ਕਿੱਥੋਂ ਨੇ?
ਨਹੀਂ, ਮੈਂ ਉੱਥੇ ਇੰਡੀਅਨ ਫੈਮਲੀਆਂ ਵੀ ਰਹਿੰਦੀਆਂ ਨੇ। ਇੱਕ ਇੰਡੀਅਨ ਪੰਜਾਬ ਦੀ ਫੈਮਿਲੀ, ਉਹਨਾਂ ਦੀ ਦੁਕਾਨ ਵੀ ਉੱਥੇ ਹੈ ਪੁਲ ਦੇ ਥੱਲੇ।
ਹਾਂਜੀ।
ਲੇਕਿਨ ਪਤਾ ਨਹੀਂ ਉਹ, ਮੈਂ ਹੁਣ ਕਿਸੇ ਦਾ ਨਹੀਂ ਕਹਿ ਸਕਦਾ, ਜਿਹੜੇ ਘਰ ਦੇ ਲਾਗੇ ਪਿਆ ਹੁੰਦਾ ਉੱਥੇ ਵੀ ਇੱਕ ਫੈਮਿਲੀ ਇੰਡੀਅਨ ਰਹਿੰਦੀ ਆ।
ਅੱਛਾ ਜੀ।
ਤੇ ਮੇਰੇ ਇੱਕ ਦੋ ਦੋਸਤ ਨੇ ਨਾ ਨੋਇਸ ਰਹਿੰਦੇ ਇੰਡੀਆ ਦੇ, ਪੰਜਾਬ ਦੇ।
ਹਾਂਜੀ ਹਾਂਜੀ।
ਉਹਨਾਂ ਨਾਲ ਮੈਂ ਜ਼ਿਕਰ ਕੀਤਾ, ਮੈਂ ਐਵੇਂ ਬੰਦਾ, ਉਹਨੇ ਕੜਾ ਵੀ ਪਾਇਆ ਯਾਰ, ਤੇ ਉਹਨਾਂ ਕਿਹਾ ਜੀ ਦਫਾ ਕਰੋ ਇਹਦਾ ਨਾ, ਕਿਤੇ ਕੜਾ ਲਾਹ ਕੇ ਨਾ ਸੁੱਟ ਦਿਓ। ਮੈਂ ਤੇ ਨਹੀਂ ਇਹ ਕੰਮ ਕਰ ਸਕਦਾ, ਕੜਾ ਲਾਹ ਕੇ ਸੁੱਟ ਦਿਓ।
ਜੀ।
ਤੇ ਮੈਂ ਜੇ ਹੈਲਪ ਨਹੀਂ ਹੋ ਸਕਦੀ ਤੇ ਕੜਾ ਤੇ ਨਹੀਂ, ਮੈਂ ਤੇ ਨਹੀਂ ਲਾਹ ਕੇ ਸੁੱਟ ਸਕਦਾ। ਮੈਂ ਪਿਆ ਚਲੋ ਇਹੀ ਸੀ ਵੀ ਇਹਦੀ ਹੈਲਪ ਹੋ ਜੇ, ਲੇਕਿਨ ਮੈਂ ਕੋਈ ਲੈਣਾ ਦੇਣਾ ਕੋਈ ਨਹੀਂ। ਚਲੋ ਕਹਿੰਦਾ ਮੇਰੀ ਮਾਂ ਪਿੱਛੇ ਰੋਂਦੀ ਹੈ। ਚਲੋ ਮੈਂ ਇੱਥੇ ਆ, ਮੇਰੀ ਮਾਂ ਦੇ ਪਿੱਛੇ ਡੈਥ ਹੋ ਗਈ ਸੀ।
ਅੱਛਾ ਜੀ।
ਤੇ ਮੈਨੂੰ ਉਹ ਦਰਦ ਮਹਿਸੂਸ ਹੁੰਦਾ ਵੀ ਸ਼ਾਇਦ ਇਹਦੀ ਮਾਂ ਕਿਵੇਂ ਤੜਫਦੀ ਹੋਏਗੀ ਉੱਥੇ। ਜੇ ਇਹਦਾ ਭਲਾ ਹੋ ਜੇ, ਚੱਲ ਜੇ ਆਪਣੀ ਮਾਂ ਕੋਲ।
ਜੀ ਜੀ।
ਤੇ ਇਹ ਗੱਲਬਾਤ ਹੋਈ ਹੈ ਭਾਜੀ, ਉਦੋਂ ਮੈਂ ਇਹਨੂੰ ਨਹੀਂ ਜਾਣਦਾ ਜ਼ਿਆਦਾ।
ਠੀਕ ਹੈ ਜੀ। ਜੀ ਜ਼ਰੂਰ, ਅਸੀਂ ਇਹਨਾਂ ਭਾਜੀ ਉਹਨਾਂ ਦੀ ਜਿਹੜੀਆਂ ਫੋਟੋਆਂ ਨੇ ਤੁਸੀਂ ਭੇਜੀਆਂ ਤੇ ਜਿਹੜੀ ਤੁਸੀਂ ਵੀਡੀਓ ਭੇਜੀ ਆ, ਅਸੀਂ ਆਪਣੇ ਚੈਨਲ ਦੇ ਰਾਹੀਂ ਇਹਨਾਂ ਨੂੰ ਅਸੀਂ ਪਲੇਅ ਕਰਾਂਗੇ ਤੇ ਦਿਖਾਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਲੱਭਣ ਦੀ ਇਹ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ ਨੇ ਤੇ ਇੱਥੇ ਇਹਨਾਂ ਦੇ ਪਿੱਛੇ ਇਹਨਾਂ ਦੇ ਜਿੱਦਾਂ ਆਪਣੀ ਮਾਂ ਦੀ ਗੱਲ ਕਰ ਰਹੇ ਨੇ ਤੇ ਅਸੀਂ ਮਤਲਬ ਲੱਭਣ ਦੀ ਕੋਸ਼ਿਸ਼ ਪੂਰੀ ਕਰਾਂਗੇ ਤੇ
ਹਾਂਜੀ ਹਾਂਜੀ। ਹਾਂਜੀ, ਕੋਸ਼ਿਸ਼ ਹੈ ਜੀ। ਹਾਂਜੀ, ਤੇ ਰੱਬ ਰਾਜ਼ੀ ਹੋਏਗਾ ਸਾਰਿਆਂ ਤੇ। ਮੈਂ ਹਫਤਾ ਐਤਵਾਰ ਮੈਨੂੰ ਛੁੱਟੀ ਹੁੰਦੀ ਆ।
ਜੀ ਹਾਂਜੀ।
ਕੋਈ ਇਹਦਾ ਮਿਲ ਜਾਵੇ, ਆਉਣਾ ਚਾਹਵੇ, ਮੈਂ ਫੈਮਿਲੀ ਦੇ ਨਾਲ ਰਹਿਣਾ ਵਾ, ਸਤ ਬਿਸਮਿੱਲਾ ਆਵੇ, ਰੋਟੀ ਵੀ ਖਵਾਵਾਂਗੇ, ਉਸ ਜਗ੍ਹਾ ਤੇ ਵੀ ਲੈ ਜਾਂਗੇ। ਹਫਤਾ ਐਤਵਾਰ ਮੈਨੂੰ ਛੁੱਟੀ ਹੁੰਦੀ ਹੈ, ਆਮ ਦਿਨਾਂ 'ਚ ਮੈਂ ਕੰਮ ਤੇ ਹੁੰਦਾ, 8 ਦਿਨ ਮੈਂ 8 ਘੰਟੇ ਮੇਰੀ ਡਿਊਟੀ ਹੁੰਦੀ ਹੈ, ਫਿਰ ਮੁਸ਼ਕਲ ਹੋ ਜਾਏਗਾ ਆਮ ਦਿਨਾਂ 'ਚ।
ਜੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੇ ਇਹ ਵਾਲੀ ਇਨਫੋਰਮੇਸ਼ਨ ਦੇਣ ਵਾਸਤੇ। ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੇ ਰੱਬ ਨੇ ਚਾਹਿਆ ਤੇ ਜਲਦੀ ਹੀ ਆਪਣੇ ਮਾਂ ਪਿਓ ਨਾਲ ਮਿਲੇਗਾ ਤੇ ਅਸੀਂ ਇਹਦੇ ਪਰਿਵਾਰ ਨਾਲ ਮਿਲਾਵਾਂਗੇ।
ਸ਼ੁਕਰੀਆ, thank you ਜੀ। ਹਾਂਜੀ।
ਓਕੇ ਜੀ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।